ਮਾਂ ਦੋਸਤ ਰਿਸ਼ਪਾਲ ਕੋਰਦੀ ਕਿ ਤੋਰੈਨ ਵਾਲੀ ਪਾਤਨਗੜ੍ਹ ਅਦਾ ਇਹ ਜੋ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਤੁਸੀਂ ਫਾਇਰ ਕਰਦੇ ਹੋਏ ਨਜ਼ਰ ਆ ਰਹੇ ਹੋ ਕੀ ਮਾਮਲਾ ਹੈ ਅਜੀ ਬੇਟੇ ਦੀ ਸ਼ਾਦੀ ਸੀ ਜੀ ਦੀਜੇ ਦੀ ਤੇ ਇਸ ਕਰਕੇ ਅਸੀਂ ਖੁਸ਼ੀ ਦਾ ਮੌਕਾ ਹੈ ਪਾਪ ਹੋ ਕਿਤੇ ਮਿਲਕੀ ਕਰੇ ਕਿ ਵੀਡੀਓ ਕਦੋਂ ਦੀ ਹੈ ਕਿੰਨੀ ਦੇਰ ਪਹਿਲੇ ਦੀ ਹੈ 15 16 ਦੀ ਵੀਡੀਓ ਜੀ ਪੂਰਾ ਦੱਸੋ 2000 2015 16 ਚ ਸ਼ਾਦੀ ਹੋਈ ਸੀ ਤੰਤ ਨਮਰਾਤ ਲੱਗਦਾ ਨਹੀਂ ਕਿ ਇਹ ਇਸ ਤਰ੍ਹਾਂ ਦੀ ਵੀਡੀਓ ਇਸ ਤਰ੍ਹਾਂ ਗੋਲੀ ਚਲਾਨੀ ਕਿੰਨੀ ਕਿ ਜਾਇਜ਼ ਸਮਝਦੇ ਨਹੀਂ ਲੱਗਦਾ ਨਹੀਂ ਕਿ ਕੋਈ ਉੱਥੇ ਹਾਦਸਾ ਵਰਤਿਆ ਜਾਂਦਾ ਕੋਈ ਘਟਨਾ ਵਾਪਰ ਜਾਂਦੀ ਉਹਦਾ ਜ਼ਿੰਮੇਵਾਰ ਕੌਣ ਸੀ ਨਹੀਂ ਜੀ ਮੈਂ ਐਸਾ ਗਲਤ ਕੰਮ ਨਹੀਂ ਕੋਈ ਵੀ ਗਲਤੀ ਕਰਕੇ ਨਹੀਂ ਚਲਾਈ ਗਈ ਸੋਚ ਸਮਝ ਕੇ ਉਹ ਜਿਹੜੀ ਕਿ ਇਹ ਫੈਰ ਵੀ ਇਹ ਕਿ ਦਰਦੀ ਦਰਦੀ ਨੇ ਵੈਸੇਦ ਕੀਤੀ ਸੀ ਕਿਉਂਕਿ ਮੇਰੇ ਜਿੱਦਾਂ ਮੇਰੇ ਕੋਲ ਚੀਜ਼ ਸੀ ਤੇ ਮੁੰਡਾ ਜਿਹੜਾ ਆਂਦਾ ਸੀ ਵੀ ਖੁਸ਼ੀ ਦਾ ਮੌਕਾ ਪੂਆ ਜੀ ਮਾਤਾ ਜੀ ਇੰਨੀ ਪੁਰਾਣੀ ਵੀਡੀਓ ਅੱਜ ਹੁਣ ਕਿਉਂ ਵਾਇਰਲ ਹੋ ਰਹੀ ਆ ਉਹ ਥੋੜਾ ਜਿਹਾ ਮੈਂ ਇਲੈਕਸ਼ਨ ਦੋ ਵਾਰੀ ਲੜੀ ਸੀਗੀ ਜੀ ਤੇ ਇਸ ਕਰਕੇ ਕੋਈ ਸਿਆਸੀ ਵੀ ਹੋ ਸਕਦੀ ਰੰਜਿਸ਼ ਇਹ ਦੂਸਰੀ ਝਗੜਾ ਜਿਹੜਾ ਕਰਾਇਦਾਰਾਂ ਨੇ ਕੀਤਾ ਵਾ ਕਰਾਇਦਾਰਾਂ ਨੇ ਕੀ ਝਗੜਾ ਕਰਾ ਉਹ ਆਪਸ ਵਿੱਚ ਝਗੜਾ ਕਰਦੇ ਸੀ ਕਰਾਇਦਾਰ ਦੋ ਇੱਥੇ ਜਾ ਰਹੇ ਕਰਾਇਦਾਰ ਆ ਤੇ ਦੋ ਆਪਸ ਵਿੱਚ ਲੜੇ ਆ ਤੇ ਉਹਨਾਂ ਨੇ ਉਹ ਲੇਡਿਸ ਵੱਲੋਂ ਜਿਹੜੀ ਪੰਜਾਬੀ ਲੇਡਿਸ ਆ ਭਈਏ ਤੇ ਕੁਝ ਕਹਿੰਦੇ ਨਹੀਂ ਭਈਆਂ ਨੇ ਤੇ ਉਹ ਗੱਲ ਚਾਰ ਮਿਲ ਕੇ ਕਰ ਵੀ ਲਈਆਂ ਤੇ ਚੁੱਪ ਕਰਕੇ ਬਹਿ ਗਏ ਤੇ ਥਾਣੇ ਤੱਕ ਵੀ ਗਿਆ ਦੋ ਵਜੇ ਅੰ데 ਤੇ ਉਹ ਮੁੜ ਆਇਆ ਫਿਰ ਜੀ ਐ ਮੈਨੂੰ ਕੀ ਕਹਿਣਗੇ ਜੇ ਮੈਂ ਅੱਛਾ ਤੁਹਾਡੀ ਕਹਿੰਦੇ ਕੀ ਮਤਲਬ ਹੈ ਕਿ ਕਬਜ਼ੇ ਕਬਜ਼ਾ ਮਾਰਨ ਨੂੰ ਲੈ ਕੇ ਹਾਂਜੀ ਉਹ ਇਸੇ ਤਰ੍ਹਾਂ ਕਿਉਂਕਿ ਪੰਜਾਬੀ ਆ ਉਹ ਉਹਦਾ ਥਾਈ ਥਾਈ ਹੈ ਰਕਾਟ ਜਿੱਥੇ ਵੀ ਰਹਿ ਕੇ ਆਈ ਹੈ ਨਾ 88 ਫੁੱਟ ਰੋਡ ਤੇ ਕੁੰਡਿਆਂ ਵਾਲੇ ਖੂਹ ਤੇ ਹੋਣ ਦੱਸਦੇ ਆ ਲੋਕ ਆਣ ਕੇ ਵੀ ਇਹਨਾਂ ਨੇ ਇਦਾਂ ਇਦਾਂ ਕੀਤਾ ਤੇ ਪੈਸੇ ਲੈ ਕੇ ਨਿਕਲੇ ਆ ਉਥੋਂ ਤੇ ਇਸੇ ਤਰ੍ਹਾਂ 12 13 ਲੱਖ ਰੁਪਏ ਦੀ ਪਹਿਲੋਂ 12 ਦੀ ਫਿਰ 13 ਦੀ ਉਹਨੇ ਕਿਹਾ ਜੀ ਇਹਨਾਂ ਦੀ ਜਮਾਨਤਾਂ ਨਹੀਂ ਹੋਣੀ ਆ ਇਹਨਾਂ ਦਾ 6 ਸਾਲ ਕੇਸ ਚੱਲਣਾ ਵਾ ਤੇ ਇੰਨੇ ਕ ਪੈਸੇ ਮੈਨੂੰ ਦੇ ਦੇਣ ਡਿਮਾਂਡ ਕਰਦੇ ਪਏ ਤੁਹਾਡੇ ਕੋਲ ਡਿਮਾਂਡ ਕਰਦੇ ਪਏ ਅੱਛਾ ਹੁਣ ਮੰਗ ਕੱਲ ਲਾਉਂਗਾ ਵਾਲੀ ਮਾਤਾ ਦੇ ਬਹਿ ਕੇ ਉਹਨੇ ਲਿਖੀ ਮਾਂ ਕੀ ਕਰੀ ਮੇਰੇ ਨਾਲ ਇਨਸਾਫ ਕੀਤਾ ਜਾਵੇ ਕਿਸ ਤਰ੍ਹਾਂ ਦਾ ਇਨਸਾਫ ਚਾਹਦੇ ਦੇਖੋ ਜੀ ਜੋ ਵੀ ਆ ਜਿਹੜੀ ਕੋਈ ਐਫ ਆਈ ਆਰ ਦਰਜ ਹੋਈ ਆ ਉਹਦੀ ਵੀ ਉਹਦੇ ਬਾਰੇ ਵੀ ਤੁਹਾਨੂੰ ਇਹਦੇ ਬਾਰੇ ਪਤਾ ਨਹੀਂ ਸੀ ਕਿ ਪ੍ਰਸ਼ਾਸਨ ਨੇ ਕੀ ਆਇਆ ਕਿ ਗੋਲੀ ਇਸ ਤਰ੍ਹਾਂ ਵਿਆਹ ਸ਼ਾਦੀ ਚ ਨਹੀਂ ਜਾਈ ਉਹਦੋਂ ਨਹੀਂ ਸੀ ਕਿਹਾ ਇਹ 15 16 ਦੇ ਵਿੱਚ ਨਹੀਂ ਸੀ ਕੋਈ ਵੀ ਐਸਾ ਹੈਗਾ ਖੁਸ਼ੀ ਦਾ ਮੌਕਾ ਹੀ ਸਾਰੇ ਕਰਦੇ ਸੀ ਮੈਂ ਨਹੀਂ ਸਾਰਿਆਂ ਵਿਆਹਾਂ ਦੇ ਵਿੱਚ ਲੋਕ ਖੁਸ਼ੀ ਕਰਦੇ ਸੀਗੇ ਜਿਹਦੇ ਕੋਲ ਅਬਲ ਤੇ ਸਾਰਿਆਂ ਕੋ ਹਥਿਆਰ ਹੀ ਨਹੀਂ ਹੁੰਦੇ ਕੀ ਆਪਦਾ ਵੀਡੀਓ ਜਿਹੜਾ ਵਾਇਰਲ ਹੋਈ ਆ ਰੰਜਸ ਦੇ ਤਹਿਤ ਹੋਈ ਤੁਹਾਡੀ ਹਾਂਜੀ ਕਿਸੇ ਨੇ ਰੰਜਸ ਦੇ ਤਹਿਤ ਹੀ ਕੀਤੀ ਆ ਇਹ ਉਹ ਤਰ੍ਹਾਂ ਤੇ ਵੇਖੋ ਜੀ ਕੋਈ ਨਹੀਂ ਕਰਦਾ ਅੱਛਾ ਮਾਤਾ ਜੀ ਕਾਰਨ ਕੀ ਹੈ ਪਿਸਤੌਲ ਰੱਖਣੀ ਤੁਹਾਨੂੰ ਕਿਉਂ ਜ਼ਰੂਰੀ ਹੈ ਬੇਟਾ ਮੇਰਾ ਬਾਹਰ ਆ ਤੇ ਬੇਟੀ ਮੈਂ ਰਹਿੰਦੇ ਆ ਵੇਖੋ ਜੀ ਲੇਡੀਆਂ ਇਕੱਲੇ ਹੋਣਗੇ ਤੇ ਉਹਨਾਂ ਨੂੰ ਕੋਈ ਨਾ ਕੋਈ ਤੇ ਆਪਣੀ ਸੇਫਟੀ ਜਿਹੜੀ ਰੱਖਦੇ ਆਂ ਅੱਛਾ ਟ੍ਰੇਨਿੰਗ ਤੁਸੀਂ ਕਿੱਥੇ ਲੈਂਦੀ ਆ ਬੜੀ ਫਾਸਟ ਦੀ ਤੇ ਗੋਲੀਆਂ ਚਲਾਈਆਂ ਟ੍ਰੇਨਿੰਗ ਕਿੱਥੇ ਲੈਂਦੇ ਕੋਈ ਪਾਸ ਨਹੀਂ ਤੇ ਹੱਥ ਚ ਚੇਂਜ ਕਰਕੇ ਫੜਿਆ ਮੈਸ ਕਰਕੇ ਤਾਂ ਹੀ ਨਹੀਂ ਕੀਤਾ ਤੇ ਇਹਦੇ ਵਿੱਚ ਗੋਲੀ ਆ ਡਰਦੀ ਨੇ ਹੂੰ ਠੀਕ ਦਾ ਨਾਮ ਲਿਖੀ ਬੰਦ ਰਾਈ ਕੁਮਾਰ ਜੁੱਡੋ ਜੀ ਭਾਈ ਇੱਕ ਵੀਡੀਓ ਜਿਹੜੀ ਮਾਤਾ ਜੀ ਦੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਫਾਇਰ ਚੜਦੇ ਹੋਏ ਨਜ਼ਰ ਆ ਰਹੀ ਠੀਲਾ ਦੇਨੇ ਤੁਹਾਡੇ ਤੇ ਟੀ ਮਾਮਲਾ ਜ਼ਰਾ ਦੇਖੋ ਜੀ ਜਿਹੜਾ ਮਾਤਾ ਜੀ ਜਿਵੇਂ ਦੱਸ ਰਹੀ ਕਿ 15 16 ਚ ਉਹਨਾਂ ਦੇ ਘਰ ਫੰਕਸ਼ਨ ਸੀਗਾ ਵਿਆਹ ਚ ਤੇ ਭਾਬੂ ਕੋ ਕੇ ਉਹਨਾਂ ਨੇ ਉਹ ਫਾਇਰ ਕੀਤੇ ਨੇ ਔਰ ਉਹ ਵੇਖ ਕੇ ਕੰਦੇ ਮੈਂ ਵੇਖ ਚਾ ਕੇ ਖੁੱਲੀ ਜਗ੍ਹਾ ਤੇ ਖਲੋ ਕੇ ਉਹ ਫਾਇਰ ਉੱਪਰ ਨੂੰ ਕਰਕੇ ਕੀਤੇ ਸੀਗੇ ਔਰ ਮੈਂ ਡਰਦੀ ਮਾਰੀ ਸਾਰੇ ਇਸ ਕਰਕੇ ਕੀਤੇ ਕਿ ਕੋਈ ਵਿੱਚ ਰਹਿ ਜਾਏਗਾ ਤੇ ਕਿਤੇ ਲੱਗ ਨਾ ਜਾਏ ਇਸ ਕਰਕੇ ਮੈਂ ਸਾਰੀ ਪਿਸਟਲ ਖਾਲੀ ਕਰ ਦਿੱਤੀ ਜੀ ਔਰ ਇਹ ਜਿਹੜੀ 2015 16 ਦੀ ਹੁਣ ਵਾਇਰਲ ਕਰਨ ਦਾ ਮਤਲਬ ਹੈ ਕਿ ਇਹਨਾਂ ਦੀ ਚਰਾਇ ਨੀਤੀ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮਾਤਾ ਜੀ ਦੀ ਛਵੀ ਖਰਾਬ ਕੀਤੀ ਜਾਵੇ ਔਰ ਉਹਨਾਂ ਨੂੰ ਬਲੈਕਮੇਲ ਕਰਕੇ ਜਿਵੇਂ ਕਿ 10 ਜਣੇ ਕਿ ਉਹਨਾਂ ਕੋ ਪੈਸੇ ਵੀ ਮੰਗੇ ਜਾ ਰਹੇ ਕਿਹੜੇ ਬੰਦੇ ਨੇ ਉਹ ਜਿਹੜੇ ਇਹਨਾਂ ਦੇ ਕਿਰਾਏਦਾਰੀ ਨੇ ਜੀ ਕੋਈ ਲੜੇ ਤੇ ਕੰਦੇ ਆਪਸ ਵਿੱਚ ਦੋ ਕਿਰਾਏਦਾਰ ਆਪਸ ਵਿੱਚ ਲੜੇ ਸੀਗੇ ਤੇ ਉਹ ਲੜਾਈ ਜਿਹੜੀ ਹੋਈ ਏ ਲੜਾਈ ਜਦੋਂ ਉਹਨਾਂ ਨੇ ਕਿਰਾਏਦਾਰ ਰੱਖੇ ਨੇ ਉਹ ਮਾਂ ਬੇਟੀ ਕੱਲੇ ਰਹਿੰਦੇ ਨੇ ਬੇਟਾ ਇਹਨਾਂ ਦਾ ਆਸਟ੍ਰੇਲੀਆ ਸੈਟਲ ਹੈ ਔਰ ਕੱਲੇ ਰਹਿਣ ਕਰਕੇ ਪ੍ਰਾਪਰਟੀ ਓਨ ਕਰਕੇ ਇਹਨਾਂ ਨੇ ਉਹ ਉਥੇ ਆਰ ਲੈਸੈਂਸੀ ਇਥੇ ਰੱਖੇ ਸੀਗੇ ਔਰ ਸਾਰੇ ਮੁਹੱਲੇ ਵਾਲੇ ਵੀ ਗਵਾਹੀ ਦੇਣ ਨੂੰ ਤਿਆਰ ਨੇ ਕਿ ਮਾਤਾ ਜੀ ਦਾ ਜਿਹੜਾ ਬਹੁਤ ਵਧੀਆ ਕਰਤਾਰ ਹੈ ਮੁਹੱਲੇ ਦੇ ਸਾਰੇ ਲੋਕਾਂ ਦੇ ਦੁੱਖ ਸੁੱਖ ਚ ਉਹਨਾਂ ਦੇ ਕੰਮ ਆਉਂਦੇ ਨੇ ਸਾਰਾ ਮੁਹੱਲਾ ਜਿਵੇਂ ਤੁਹਾਡੇ ਸਾਹਮਣੇ ਖਲੋ ਕੇ ਬਿਆਨ ਦੇ ਰਿਹਾ ਕਹਿ ਰਿਹਾ ਕਿ ਮਾਤਾ ਜੀ ਬਹੁਤ ਵਧੀਆ ਨੇ ਦੋ ਇਲੈਕਸ਼ਨ ਪਹਿਲਾਂ ਲੜੇ ਨੇ ਤੀਜੀ ਐਤ ਕੀ ਫੇਰ ਇਲੈਕਸ਼ਨ ਲ ਤੇ ਇਲੈਕਸ਼ਨ ਹੋਣ ਕਰਕੇ ਹੋ ਸਕਦਾ ਹੈ ਪਿੱਛੇ ਕੋਈ ਬੰਦਾ ਸਾਜ਼ਿਸ਼ ਕਰਤਾ ਜਿਹੜਾ ਇਹਨਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਕੇ ਇਹ ਚੀਜ਼ ਵਾਇਰਲ ਕਰ ਰਿਹਾ ਔਰ ਜਿਵੇਂ ਕਿ ਇਹ ਕਹਿੰਦੇ ਨੇ ਮੈਨੂੰ ਬਲੈਕਮੇਲ ਕਰਕੇ ਮੇਰੇ ਕੋਲ 12-13 ਲੱਖ ਰੁਪਏ ਦੀ ਡਿਮਾਂਡ ਵੀ ਕੀਤੀ ਜਾ ਰਹੀ ਹੈ ਸਾਨੂੰ ਪ੍ਰਸ਼ਾਸਨ ਤੇ ਪੂਰੀ ਤਰ੍ਹਾਂ ਭਰੋਸਾ ਹੈ ਕਿ ਪ੍ਰਸ਼ਾਸਨ ਇਸ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਕੇ ਇਨਸਾਫ ਕਰੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤਾਂਕਿ ਦੂਜਿਆਂ ਨਾਲ ਇਹ ਕੰਮ ਨਾ ਕਰਨ